ਕੀ ਗਰੰਟੀ ਕਰਦੇ ਹੋ ਸੰਧੂ ਸਾਹਿਬ ਕਿ ਜਿਹੜੇ ਬੱਚਿਆਂ ਨੂੰ ਤੁਸੀਂ ਬਾਹਰ ਭੇਜਣ ਦੀ ਗੱਲ ਕੀਤੀ, ਉਹਨਾਂ ਕੋਲ ਬਾਹਰ ਕੰਮ ਹੈਗਾ ਵਾ? ਅਸਲੀਅਤ ਇਹ ਆ ਕਿ ਬੱਚਿਆਂ ਕੋਲ ਬਾਹਰ ਕੰਮ ਹੀ ਹੈ ਨਹੀਂ, ਉਹ ਧੱਕੇ ਖਾਂਦੇ ਫਿਰਦੇ ਨੇ, ਉਹ ਜੂਝਦੇ ਫਿਰਦੇ ਨੇ। ਇੱਥੇ ਮਾਂ-ਬਾਪ ਨੇ ਕਰਜ਼ੇ ਲੈ ਲੈ ਕੇ ਬਾਹਰ ਭੇਜੇ ਨੇ ਔਰ ਸ਼ਰਮ ਦੇ ਮਾਰਿਆਂ, ਕਰਜ਼ਿਆਂ ਦੀ ਮਜਬੂਰੀ 'ਚ ਉਹ ਵਾਪਸ ਵੀ ਆਉਣਾ ਚਾਹਣ ਨਾ, ਤੇ ਹਾਲਾਤ ਇਹ ਆ ਵੀ ਉਹਨਾਂ ਨੂੰ ਹਾਲਾਤ ਵਾਪਸ ਹੀ ਨਹੀਂ ਆਉਣ ਦਿੰਦੇ। ਤੇ ਜੇ ਮਾਂ ਪਿਓ, ਭੈਣ ਭਰਾ ਬਾਹਰ ਕਿਸੇ ਧੀ ਪੁੱਤ ਨੂੰ ਫੋਨ ਲਾਉਂਦਾ ਨਾ, ਉਹਦਾ ਹਾਲ ਪੁੱਛਦੇ ਆ ਨਾ, ਤੇ ਉਹ ਝੂਠਾ ਹੱਸ ਹੱਸ ਕੇ ਅੱਗੋਂ ਗੱਲਾਂ ਕਰਦੇ ਆ। ਤੁਸੀਂ ਤੇ ਬਾਹਰ ਰਹੇ ਹੋ, ਤੁਹਾਨੂੰ ਸਾਰੇ ਹਾਲਾਤ ਪਤਾ, ਤੁਹਾਡੇ ਕੋਲ ਐਮਬੈਸੀ 'ਚ ਕਈ ਬੱਚੇ ਆ ਕੇ ਰੋਂਦੇ ਹੋਣਗੇ। ਝੂਠਾ ਹਾਸਾ ਹੱਸ ਹੱਸ ਕੇ ਗੱਲਾਂ ਕਰਦੇ ਆ ਤੇ ਮਾਂ ਮਾਂ-ਬਾਪ ਸਾਡੇ ਪਰੇਸ਼ਾਨ ਨਾ ਹੋਏ, ਇਸ ਕਰਕੇ ਝੂਠਾ ਦਿਲਾਸਾ ਦਿੰਦੇ ਆ। ਤੇ ਜਦੋਂ ਫੋਨ ਬੰਦ ਹੁੰਦਾ ਨਾ ਉਹਨਾਂ ਦਾ, ਤੇ ਭੁੱਬਾਂ ਮਾਰ ਮਾਰ ਕੇ ਰੋਂਦੇ ਆ। ਆਹ ਹਾਲਾਤ ਨੇ ਬੱਚਿਆਂ ਦੇ, ਆਹ ਅਸਲੀਅਤ ਆ ਬੱਚਿਆਂ ਦੀ। ਕਿਸੇ ਸ਼ਾਇਰ ਨੇ ਬਹੁਤ ਖੂਬ ਲਿਖਿਆ ਇਹਨਾਂ ਹਾਲਾਤਾਂ ਦੇ ਉੱਤੇ, ਉਹਨਾਂ ਬੱਚਿਆਂ ਦੇ ਉੱਤੇ ਕਿ ਯੇ ਹਿਜ਼ਰਤੋਂ ਕਾ ਜ਼ਮਾਨਾ, ਯੇ ਹਿਜ਼ਰਤੋਂ ਕਾ ਜ਼ਮਾਨਾ ਬੀ ਕਿਆ ਜ਼ਮਾਨਾ ਹੈ, ਉਨ੍ਹੀ ਸੇ ਦੂਰ ਹੈਂ ਜਿਨਕੇ ਲਿਏ ਕਮਾਨਾ ਹੈ। ਖੁਸ਼ੀ ਯੇ ਹੈ ਕਿ ਘਰ ਸੇ ਫੋਨ ਆਇਆ ਹੈ, ਸਿਤਮ ਯੇ ਹੈ ਕਿ ਖ਼ੈਰੀਅਤ ਬਤਾਨਾ ਹੈ। ਵੀ ਤੰਗ ਇੰਨੇ ਆ, ਫਿਰ ਵੀ ਘਰ ਖੈਰੀਅਤ ਦੱਸੀ ਦੀ ਆ। ਆਹ ਹਾਲਾਤ ਨੇ ਉੱਥੇ ਬੱਚਿਆਂ ਦੇ। ਇੱਧਰ ਮਾਂ-ਬਾਪ ਦੀ ਹਾਲਤ ਪਤਾ ਕੀ ਆ? ਕੱਲਾ ਕੱਲਾ ਬੱਚਾ ਉਹਨਾਂ ਦਾ, ਇੱਕ ਇੱਕ ਜਾਂ ਦੋ ਦੋ ਬੱਚੇ ਆ, ਉਹ ਵੀ ਬਾਹਰ ਭੇਜ ਦਿੱਤੇ ਗਏ ਆ। ਤੇ ਆਪਸ ਦੇ ਵਿੱਚ ਦੁੱਖ ਸੁੱਖ ਲਈ ਲੋੜ ਵੇਲੇ ਬਜ਼ੁਰਗਾਂ ਨੇ ਆਪਣੇ ਵਟਸਐਪ ਗਰੁੱਪ ਬਣਾਏ ਆ ਵੀ ਜੇ ਅਬੀ ਨਬੀ ਹੋ ਜੇ ਰਾਤ ਨੂੰ ਕਿਤੇ, ਤੇ ਇੱਕ ਦੂਜੇ ਨੂੰ ਬਜ਼ੁਰਗ ਮੈਸੇਜ ਕਰਦੇ ਆ ਵੀ ਬੱਚਾ ਤੇ ਇੱਕਦਮ ਬਾਹਰੋਂ ਆ ਨਹੀਂ ਨਾ ਸਕਦਾ। ਆਹ ਹਾਲਾਤ ਬਣੇ ਨੇ ਪੰਜਾਬ ਦੇ ਮਾਪਿਆਂ ਦੇ ਤੇ ਆਹ ਹਾਲਾਤ ਬਣੇ ਨੇ ਬੱਚਿਆਂ ਦੇ ਬਾਹਰ। ਸੂਬੇ ਦੇ ਸਿਸਟਮ ਦੇ ਹਾਲਾਤ ਪਤਾ ਕੀ ਆ? ਕਿਤੇ ਇੱਥੇ ਕਿਸੇ ਦੇ ਮਾਂ-ਬਾਪ ਦੀ ਡੈਥ ਹੋ ਜੇ ਨਾ, ਇੱਥੇ ਕਿਤੇ ਮਾਂ-ਬਾਪ ਦੀ ਮੌਤ ਹੋ ਜੇ ਕਿਸੇ ਦੇ ਕਿਸੇ ਦੇ ਤੇ ਬੱਚੇ ਨੇ ਦੋ ਚਾਰ ਦਿਨ ਬਾਅਦ ਆਉਣਾ ਹੋਵੇ ਨਾ, ਤੇ ਸਰਕਾਰੀ ਤੌਰ ਦੇ ਉੱਤੇ ਚਾਰ ਦਿਨ ਲਾਸ਼ ਰੱਖਣ ਲਈ ਵੀ ਪ੍ਰਬੰਧ ਨਹੀਂ ਹੈਗਾ ਇੱਥੇ ਹਸਪਤਾਲਾਂ ਦੇ ਵਿੱਚ। ਆਹ ਸਿਸਟਮ ਹੈ ਸਾਡੇ ਦੇਸ਼ ਦਾ, ਆਹ ਸਿਸਟਮ ਹੈ ਸਾਡੇ ਸੂਬੇ ਦਾ। ਇਸ ਗੱਲ ਦੀ ਪਰੇਸ਼ਾਨੀ 'ਚ ਵੀ ਬੱਚੇ ਰਹਿੰਦੇ ਨੇ। ਤੇ ਹੁਣ ਮੈਨੂੰ ਪਤਾ ਲੱਗਾ ਕਿ ਹਰ ਪਿੰਡ ਦੇ ਵਿੱਚ ਲੋਕਾਂ ਨੇ ਆਪੋ ਆਪਣੀਆਂ ਉਹ ਕੈਂਡੀ ਬਣਾਈਆਂ ਨੇ, ਜਿਹਦੇ ਵਿੱਚ ਡੈੱਡ ਬਾਡੀ, ਉਹ ਲਾਸ਼ ਰੱਖ ਲੈਂਦੇ ਨੇ। ਉਹਦੇ ਵਿੱਚ ਤਕਰੀਬਨ ਹਰ ਪਿੰਡ ਦੇ ਵਿੱਚ, ਹਰ ਗੁਰਦੁਆਰੇ ਦੇ ਵਿੱਚ ਇਹ ਬਣਾ ਲਏ। ਆਹ ਹਾਲਾਤ ਨੇ ਪਿੰਡਾਂ ਦੇ ਬਣੇ। ਹਾਲਾਤ ਇਹ ਨੇ ਕਿ ਬੱਚੇ ਬਾਹਰ ਜਾਣ ਦੇ ਨਾਲ ਨਾਲ ਕਾਲਜ ਵੀ ਸਾਰੇ ਸ਼ਹਿਰ ਦੇ, ਸਾਰੇ ਪੰਜਾਬ ਦੇ ਖਾਲੀ ਹੋ ਗਏ ਆ। ਤੁਹਾਡੇ ਗੁਆਂਢ ਹੀ ਡੀਏਵੀ ਕਾਲਜ ਹੈ, ਕਿਸੇ ਦਿਨ ਚੱਕਰ ਲਾਇਓ ਤੇ ਉਹਦਾ ਰਿਕਾਰਡ ਪੁੱਛਿਓ। ਪੰਜ ਹਜ਼ਾਰ ਬੱਚਾ ਸੀਗਾ ਅੱਜ ਤੋਂ ਦਸ ਬਾਰਾਂ ਸਾਲ ਪਹਿਲਾਂ, ਤੇ ਮੇਰਾ ਖਿਆਲ ਦੋ ਹਜ਼ਾਰ ਕੇ ਪੱਚੀ ਸੌ ਰਹਿ ਗਿਆ। ਵਿੱਦਿਅਕ ਅਦਾਰੇ ਸਾਰੇ ਬੰਦ ਹੋਣ ਦੀ ਕਗਾਰ ਤੇ ਆ ਗਏ ਤੇ ਤੁਸੀਂ ਉਲਟਾ ਕਹਿ ਰਹੇ ਹੋ ਵੀ ਮੈਂ ਬੱਚੇ ਬਾਹਰ ਭੇਜਣੇ ਆ। ਕਹਿੰਦੇ ਆ ਨਾ ਕਿ ਇਹ ਇਹ ਬਹੁਤ ਵੱਡੀ ਆਫਤ ਜਿਹੜੀ ਹੋਰ ਆਉਣ ਵਾਲੀ ਆ, ਜਿਹਦੇ ਨਾਲ ਪੰਜਾਬ ਜੂਝ ਰਿਹਾ ਵਾ, ਕਿ ਇਹ ਇੱਕ ਇਸ਼ਾਰਾ ਹੈ ਆਫਤੇ ਨਾਗਹਾਨੀ ਕਾ, ਕਿ ਬਹੁਤ ਵੱਡਾ ਹੋਰ ਨੁਕਸਾਨ ਹੋਣ ਵਾਲਾ ਵਾ, ਕਿ ਇਹ ਇੱਕ ਇਸ਼ਾਰਾ ਹੈ ਆਫਤੇ ਨਾਗਹਾਨੀ ਕਾ, ਕਿਸੀ ਜਗ੍ਹਾ ਸੇ ਪਰਿੰਦੋਂ ਕਾ ਕੂਚ ਕਰ ਜਾਣਾ। ਵੀ ਸਾਰੇ ਬੱਚੇ ਉੱਡ ਕੇ ਬਾਹਰ ਜਾ ਰਹੇ ਆ ਤੇ ਬਚਣਾ ਕੀ? ਇਸ ਤੋਂ ਵੱਡੀ ਮੁਸੀਬਤ ਹੋਰ ਪੰਜਾਬ ਦੇ ਵਿੱਚ ਕੀ ਆਉਣ ਵਾਲੀ ਆ?